ਸ੍ਰੋਮਣੀ ਅਕਾਲੀ ਦਲ ਦੇ ਸਾਬਕਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਗੜ੍ਹਸ਼ੰਕਰ ਵਿਖੇ ਸਾਬਕਾ ਵਿਧਾਇਕ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਦੇ ਦਫ਼ਤਰ ਵਿਖੇ ਪਹੁੰਚੇ। ਪੇਸ਼ ਹੈ ਇੱਕ ਕੈਮਰਾ ਰਿਪੋਰਟ।
'ਚ ਸ੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਚੁਸਤ ਦਰੁਸਤ ਕਰਨ ਲਈ ਔਰ ਆ ਰਹੀਆਂ ਚੁਣੌਤੀਆਂ ਦੇ ਹਾਣ ਦਾ ਹੋਣ ਲਈ ਉਹਦੀ ਤਿਆਰੀ ਲਈ ਅਸੀਂ ਕੀਤਾ। ਇੱਕ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਜੋ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ 10 ਤਰੀਕ ਨੂੰ 10 ਵਜੇ ਰਵਾਨਾ ਹੋਣਾ, ਉਹਦੇ 'ਚ ਸ਼ਮੂਲੀਅਤ ਕਰਨ ਲਈ ਵੀ ਸੱਦਾ ਦੇਣ ਲਈ ਮੈਂ ਆਇਆ ਸੀ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ 9:30 ਵਜੇ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੇ। ਮੇਰੇ ਵੱਲੋਂ ਪਾਠ ਦਾ ਭੋਗ ਰੱਖਿਆ, ਆਰੰਭ ਕਰਾਏ ਗਏ ਨੇ, 8 ਨੂੰ ਕਰਾਉਣੇ ਨੇ, ਸੋ ਭੋਗ 10 ਨੂੰ ਪੈਣੇ ਨੇ, ਉਹਦੇ ਲਈ ਸ਼ਾਮਲ ਹੋਣ ਲਈ ਵੀ। ਤੇ 1 ਫਰਵਰੀ ਤੋਂ ਪੰਜਾਬ ਬਚਾਓ ਮਾਰਚ ਅਸੀਂ ਪੰਜਾਬ ਦੇ ਵਿੱਚ ਕੱਢ ਰਹੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋਣਾ ਔਰ ਪੰਜਾਬ ਬਚਾਓ ਮਾਰਚ ਜਿਹੜਾ ਹੈ ਉਹ ਪੰਜਾਬ ਦੇ ਹਰ ਕੋਨੇ 'ਚ, ਹਰ ਹਲਕੇ 'ਚ ਜਾਏਗਾ ਔਰ ਪੰਜਾਬੀਆਂ ਨੂੰ ਹੌਕਾ ਦੇਣ ਲਈ, ਸੱਦਾ ਦੇਣ ਲਈ ਵੀ ਆਓ ਪੰਜਾਬ ਨੂੰ ਬਚਾਈਏ, ਆਓ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰੀਏ, ਪੰਜਾਬ ਨੂੰ ਲੱਗ ਰਿਹਾ ਖੋਰਾ ਜਿਹੜਾ ਉਹਨੂੰ ਰੋਕਣ ਦਾ ਸਾਂਝੇ ਤੌਰ ਤੇ ਹੰਭਲਾ ਮਾਰੀਏ। ਅੱਜ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਆ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਫਿਰੌਤੀਆਂ ਹੋ ਰਹੀਆਂ ਨੇ, ਡਕੈਤੀਆਂ ਹੋ ਰਹੀਆਂ ਨੇ, ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ, ਗੁਰਦੁਆਰਾ ਸਾਹਿਬਾਨਾਂ ਤੇ ਕਬਜ਼ੇ ਹੋ ਰਹੇ ਨੇ। ਪੰਜਾਬ ਦਾ ਮੁੱਖ ਮੰਤਰੀ ਲੋਕਾਂ ਨੂੰ ਫੇਸ ਕਰਨ ਦੀ ਥਾਂ, ਲੋਕਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਦੀ ਥਾਂ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੀ ਥਾਂ ਆਪ ਬਾਹਰਲੇ ਸੂਬਿਆਂ 'ਚ ਭੱਜ ਗਏ, ਲੁਕਦੇ ਫਿਰਦੇ ਨੇ। ਇਹਨਾਂ ਦੇ ਆਗੂ ਕੇਜਰੀਵਾਲ ਸਾਹਿਬ ਕਾਨੂੰਨ ਦਾ ਸਾਹਮਣਾ ਕਰਨ ਤੋਂ ਲੁਕਦੇ ਫਿਰਦੇ ਨੇ ਔਰ ਆਪਣੀਆਂ ਬੁਰਾਈਆਂ ਤੇ ਆਪਣੀਆਂ ਜਿਹੜੀਆਂ ਕੁਤਾਹੀਆਂ ਨੇ ਉਹਨਾਂ ਦਾ ਸਾਹਮਣਾ ਕਰਨ ਤੋਂ ਝਿਜਕ ਰਹੇ ਨੇ। ਜਿਹੜੇ ਕਾਨੂੰਨ ਦੇ ਰਾਖੇ ਆਪ ਕਾਨੂੰਨ ਦਾ ਸਾਹਮਣਾ ਨਹੀਂ ਕਰਨ ਦੀ ਹਿੰਮਤ ਰੱਖਦੇ, ਉਹ ਫਿਰ ਲੋਕਾਂ ਦੇ ਆਗੂ ਕਹਾਉਣ ਦਾ ਹੱਕ ਨਹੀਂ ਰੱਖਦੇ। ਅੱਜ ਦਿਵਾਲਾ ਕੱਢ ਲਿਆ ਆਪ ਪਾਰਟੀ ਨੇ, ਆਪਣੀਆਂ ਜਿਹੜੀਆਂ ਮਾੜੀਆਂ ਕਾਰਗੁਜ਼ਾਰੀਆਂ ਨੇ ਉਹ ਜੱਗ ਜ਼ਾਹਰ ਹੋ ਗਈਆਂ, ਹੁਣ ਲੋਕਾਂ ਦੇ ਸਾਹਮਣੇ ਆਉਣ ਜੋਗਰੇ ਨਹੀਂ ਰਹੇ। ਔਰ ਪੰਜਾਬ ਦੀ ਮਾੜੀ ਸਰਕਾਰ ਨੇ, ਪੰਜਾਬ ਦੀ ਮੈਂ ਸਮਝਦਾ ਇੱਕ ਕੱਚ ਘੜ ਸਰਕਾਰ ਨੇ, ਇਹਨਾਂ ਦੇ ਅਣਜਾਣਪਣੇ ਨੇ, ਇਹਨਾਂ ਦੇ ਹੈਂਕੜ ਨੇ ਪੰਜਾਬ ਨੂੰ ਬਹੁਤ ਵੱਡਾ ਖੋਰਾ ਲਾਤਾ। ਕਰੋੜਾਂ ਰੁਪਏ, ਅਰਬਾਂ ਰੁਪਏ ਕੇਂਦਰ ਦੀਆਂ ਸਕੀਮਾਂ ਦੇ ਠੱਪ ਹੋਏ ਪਏ ਨੇ, ਜਿਹੜੇ ਪੰਜਾਬ ਦੇ ਵਿਕਾਸ ਦੇ ਵਿੱਚ ਰੁਕਾਵਟ ਹੋਈ ਖੜ੍ਹੀ ਆ। ਪੰਜਾਬ ਦੇ ਮਾਲੀ ਸਾਧਨਾਂ ਤੇ ਰੁਕਾਵਟਾਂ ਖੜ੍ਹੀਆਂ ਕਰਤੀਆਂ, RDF ਬੰਦ ਕਰਵਾਤੀ ਇਹਨਾਂ ਦੀਆਂ ਨਲਾਇਕੀਆਂ ਕਰਕੇ। ਪੰਜਾਬ ਦੇ ਪਾਣੀਆਂ ਦੇ ਡੈਮਾਂ ਦੇ ਜਿਹੜੀ ਸਥਾਈ ਮੈਂਬਰਸ਼ਿਪ ਆ ਉਹ ਗਵਾ ਲਈ।
ਪੰਜਾਬ ਦੇ ਡੈਮਾਂ ਦੀ ਰਾਖੀ ਤੇ ਪੰਜਾਬ ਪੁਲਿਸ ਦੀ ਥਾਂ ਤੇ ਸੈਂਟਰ ਫੋਰਸ ਲਿਆ ਕੇ ਬਿਠਾਤੀਆਂ। ਪੰਜਾਬ ਸਰਕਾਰ ਵੱਲੋਂ ਕੋਈ ਵਿਰੋਧ ਨਹੀਂ ਜ਼ਾਹਰ ਕੀਤਾ ਗਿਆ। ਸੋ ਪੰਜਾਬ ਦਾ ਵਾਤਾਵਰਨ ਜਿਹੜਾ ਹੈ ਬਹੁਤ ਹੀ ਇੱਕ ਅਰਾਜਕਤਾ ਦਾ ਬਣਿਆ, ਸਹਿਮਿਆ ਹੋਇਆ, ਭੈ ਭੀਤ ਹੋਇਆ। ਸੋ ਅੱਜ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ, ਨਹੀਂ ਤਾਂ ਪੰਜਾਬ ਨੂੰ ਉਜਾੜ ਦਿੱਤਾ। ਬਾਹਰਲੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਬਾਹਰਲੇ ਲੋਕਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਾ ਰਿਹਾ, ਬਾਹਰਲੇ ਲੋਕਾਂ ਨੂੰ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਨੇ। ਯਾਨੀ ਪੰਜਾਬ ਨਾਲ ਲਗਾਅ ਨਹੀਂ ਹੈ, ਪੰਜਾਬ ਨਾਲ ਦਾ ਦਰਦ ਨਹੀਂ ਹੈ। ਕੇਵਲ ਤੇ ਕੇਵਲ ਜੇ ਪੰਜਾਬ ਤੇ ਪੰਜਾਬੀਅਤ ਦਾ ਮੋਹ ਜਾਂ ਦਰਦ ਕੋਈ ਰੱਖਦਾ ਤਾਂ ਸ੍ਰੋਮਣੀ ਅਕਾਲੀ ਦਲ ਰੱਖਦਾ। ਸੋ ਪੰਜਾਬ ਬਚਾਓ ਮਾਰਚ ਦੇ ਵਿੱਚ ਇਹ ਲੋਕਾਂ ਨੂੰ ਅਸੀਂ ਜਗਾਉਣ ਲਈ, ਹੌਕਾ ਦੇਣ ਲਈ, ਸੱਦਾ ਦੇਣ ਲਈ ਇੱਕ ਲਾਮਬੰਦੀ ਕਰ ਰਹੇ ਹਾਂ। ਉਹਦੇ ਲਈ।
ਤੇ 1 ਫਰਵਰੀ ਤੋਂ ਜੋ ਪਾਰਟੀ ਨੇ ਪ੍ਰੋਗਰਾਮ ਲਿਖਿਆ ਕਿ ਪੰਜਾਬ ਬਚਾਓ, ਤੇ ਉਹ ਜਿਹੜੀ ਮੁਹਿੰਮ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਸਾਰਿਆਂ ਨੂੰ ਲਾਮਬੰਦ ਕਰਨ ਵਾਸਤੇ ਸੱਦਾ ਵੀ ਦੇ ਰਹੇ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਜਿਹੜੇ ਤਲਵੰਡੀ ਸਾਬੋ ਤੱਕ ਜਾਣੇ ਆ, ਉਹਦੇ ਵਾਸਤੇ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਆ, ਤੇ ਤਾਂ ਕਰਕੇ ਅੱਜ ਇਹ ਮੀਟਿੰਗ ਰੱਖੀ ਗਈ ਆ। ਬਾਕੀ ਜੋ ਹਾਲਾਤ ਆ, ਇਹ ਸਰਕਾਰ ਜਿਹੜੀ ਚੱਲ ਰਹੀ ਆ, ਤਕਰੀਬਨ 2 ਸਾਲ ਦਾ ਸਮਾਂ ਲੰਘ ਗਿਆ। 2 ਸਾਲ ਦੇ ਸਮੇਂ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਇੱਕ ਵੀ ਨਵਾਂ ਕੰਮ ਨਹੀਂ ਹੋਇਆ। ਸੜਕਾਂ ਰਿਪੇਅਰ ਨਹੀਂ ਹੋ ਰਹੀਆਂ ਇਹਨਾਂ ਕੋਲੋਂ, ਬਿਜਲੀ ਦੇ ਵੱਡੇ ਵੱਡੇ ਕੱਟ ਲੱਗ ਰਹੇ ਆ, ਤੇ ਲਾਅ ਐਂਡ ਆਰਡਰ ਦੀ ਜਿਹੜੀ ਹਾਲਤ ਉਹ ਬੜੀ ਤਰਸਯੋਗ ਆ। ਆ ਪਰਸੋਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਡਡਿਆਣਾ ਪਿੰਡ ਦੇ ਵਿੱਚ ਸ਼ਰੇਆਮ ਸਰਪੰਚ ਨੂੰ ਗੋਲੀਆਂ ਮਾਰ ਕੇ, ਉਹਨੂੰ ਮਾਰ ਕੇ ਭੱਜ ਗਏ ਆ। ਤੇ ਜਿਹੜੀਆਂ ਫਿਰੌਤੀਆਂ, ਠੱਗੀਆਂ, ਠੋਰੀਆਂ ਰੋਜ਼ ਹੋ ਰਹੀਆਂ, ਕੋਈ ਸਰਕਾਰ ਨਾਂ ਦੀ ਸਾਨੂੰ ਕੋਈ ਚੀਜ਼ ਨਹੀਂ ਦਿਸਦੀ, ਕਿਉਂਕਿ ਇਹ ਪੰਜਾਬ ਦੇ ਸਾਡੇ ਜਿਹੜੇ ਲੋਕਾਂ ਨੇ, ਕਿਉਂਕਿ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਜਦੋਂ ਇਲੈਕਸ਼ਨ ਆਇਆ ਸੀ, ਬਹੁਤ ਵੱਡਾ ਵੱਡਾ ਵਾਅਦੇ ਕੀਤੇ ਸੀ, ਰੱਜ ਕੇ ਝੂਠ ਬੋਲਿਆ ਸੀ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਗਿਆ, ਹੁਣ ਝੂਠ ਬੋਲ ਕੇ ਸਰਕਾਰ ਬਣਾ ਲਈ, 5 ਸਾਲ ਉਹ ਲੰਘ ਗਏ। ਹੁਣ ਝੂਠ ਬੋਲ ਕੇ ਇਹਨਾਂ ਨੇ ਸਰਕਾਰ ਬਣਾ ਲਈ, 2 ਸਾਲ ਇਹਨਾਂ ਦੇ ਲੰਘ ਗਏ। ਔਰ ਪੰਜਾਬ ਦੀ ਹਾਲਤ ਜਿਹੜੇ 3 ਸਾਲ ਰਹਿੰਦੇ ਆ, ਇਹਦੇ ਵਿੱਚ ਪੰਜਾਬ ਦੀ ਹਾਲਤ ਤਰਸਯੋਗ ਹੋ ਜਾਏਗੀ। ਅੱਜ ਪੰਜਾਬ ਦੇ ਸਿਰ 60,000 ਕਰੋੜ ਤੋਂ ਵੱਧ ਕਰਜ਼ਾ ਇਹਨਾਂ ਨੇ ਚਾੜ੍ਹ ਦਿੱਤਾ, 2500 ਕਰੋੜ ਰੁਪਏ ਕਰਜ਼ਾ ਹੋਰ ਚੱਕ ਲਿਆ, ਤੇ ਕੰਮ ਕੋਈ ਕੀਤਾ ਨਹੀਂ। ਇੱਕ ਵੀ ਕੰਮ ਇਹ ਪੰਜਾਬ 'ਚ ਦੱਸ।